ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਫਰੈਂਡਸ ਆਪਾਂ ਕਰਾਂਗੇ ਹਿਸਟਰੀ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 20 MCQs, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਜਿਵੇਂ ਕਿ ਹੁਣ ਪੰਜਾਬ ਪੁਲਿਸ ਕਾਂਸਟੇਬਲ ਦੇ ਪੇਪਰ ਚੱਲ ਰਹੇ ਨੇ, ਉਸ ਦੇ ਲਈ ਬਹੁਤ ਇੰਪੋਰਟੈਂਟ ਹੈ ਇਹ ਵੀਡੀਓ। ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ SST ਨਾਲ ਰਿਲੇਟਡ ਕੁਐਸਚਨਸ ਆਉਂਦੇ ਨੇ ਪਿਛਲੇ ਪੇਪਰਾਂ ਦੇ ਵਿੱਚ ਵੀ ਜਾਂ ਹੁਣ ਹੁਣ ਵਾਲੇ ਪੇਪਰਾਂ ਦੇ ਵਿੱਚ ਵੀ, ਜਿਹੜੇ ਵੀ SST ਨਾਲ ਰਿਲੇਟਡ, ਯਾਨੀ ਕਿ ਹਿਸਟਰੀ ਨਾਲ ਰਿਲੇਟਡ ਆ ਰਹੇ ਨੇ ਕੁਐਸਚਨਸ, ਉਹਨਾਂ ਵਿੱਚੋਂ ਇੱਕ ਵੀ ਕੁਐਸਚਨ ਇਹੋ ਜਿਹਾ ਨਹੀਂ ਹੈਗਾ ਜੋ ਆਪਣੇ ਚੈਨਲ ਤੇ ਨਾ ਕਰਵਾਇਆ ਗਿਆ ਹੋਵੇ। ਕਰਦੇ ਹਾਂ ਸਟਾਰਟ। ਅੱਜ ਦਾ ਫਰਸਟ ਕੁਐਸਚਨ ਹੈ, ਮਹਿਮੂਦ ਗਜ਼ਨਵੀ ਨੇ ਭਾਰਤ ਤੇ 17 ਹਮਲੇ ਕਿਹੜੀ ਸਦੀ ਵਿੱਚ ਕੀਤੇ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, 11ਵੀਂ ਸਦੀ ਦੇ ਵਿੱਚ ਕੀਤੇ ਸੀ। ਦੇਖੋ, ਮਹਿਮੂਦ ਗਜ਼ਨਵੀ ਹੈ ਜੋ, ਇਸਨੇ ਭਾਰਤ ਦੇ ਉੱਤੇ ਕੁੱਲ 17 ਹਮਲੇ ਕੀਤੇ ਸੀ। 1000 ਤੋਂ ਲੈ ਕੇ 1026 ਤੱਕ ਮਹਿਮੂਦ ਗਜ਼ਨਵੀ ਨੇ ਭਾਰਤ ਦੇ ਉੱਤੇ 17 ਹਮਲੇ ਕੀਤੇ। ਪਹਿਲਾ ਹਮਲਾ ਸੀ ਜੋ ਪੰਜਾਬ ਦੇ ਹਿੰਦੂ ਸ਼ਾਸਕ ਜੈਪਾਲ ਸਿੰਘ ਦੇ ਸਮੇਂ 1021 ਈਸਵੀ ਦੇ ਵਿੱਚ ਹੋਇਆ ਸੀ ਤੇ ਸਭ ਤੋਂ ਪ੍ਰਸਿੱਧ ਹਮਲਾ ਸੀ ਜੋ ਉਹ ਸੋਮਨਾਥ ਮੰਦਰ ਦੇ ਉੱਤੇ ਹਮਲਾ ਸੀ, ਜੋ ਕਿ 1025 ਦੇ ਵਿੱਚ ਹੋਇਆ ਸੀ ਤੇ ਸ਼ਾਸਕ ਸੀ ਉਸ ਸਮੇਂ ਭੀਮਦੇਵ ਪਹਿਲਾ ਤੇ ਇਹ ਮਹਿਮੂਦ ਗਜ਼ਨਵੀ ਦਾ 16ਵਾਂ ਹਮਲਾ ਸੀ। ਮਹਿਮੂਦ ਗਜ਼ਨਵੀ ਹੈ ਜੋ, ਇਸਨੇ ਸੋਮਨਾਥ ਮੰਦਿਰ, ਜੋ ਕਿ ਗੁਜਰਾਤ ਦੇ ਵਿੱਚ ਸਥਿਤ ਹੈ, ਇੱਥੇ ਜਿਹੜੇ ਮੂਰਤੀਆਂ ਨੇ ਉੱਥੇ ਦੀ ਕਾਫੀ ਤੋੜ ਭੰਨ ਕੀਤੀ ਸੀ ਤੇ ਮੂਰਤੀਵਾਦ ਦੇ ਵਿਰੁੱਧ ਇਹਦਾ ਪਹਿਲਾ ਹਮਲਾ ਸੀ ਇਹ, ਜਿਸ ਕਰਕੇ ਇਸ ਨੂੰ ਮੂਰਤੀ ਭੰਜਨ ਦੀ ਉਪਾਧੀ ਦਿੱਤੀ ਗਈ ਜਾਂ ਇਸਨੇ ਉਪਾਧੀ ਧਾਰਨ ਕੀਤੀ। ਮਹਿਮੂਦ ਗਜ਼ਨਵੀ ਨੇ ਥਾਨੇਸਰ ਦੇ ਚੱਕਰ ਸਵਾਮੀ ਦੀ ਕਾਂਸੇ ਦੀ ਮੂਰਤੀ ਨੂੰ ਗਜ਼ਨੀ ਵਿਖੇ ਆਪਣੀ ਰੰਗ ਭੂਮੀ ਦੇ ਵਿੱਚ ਰਖਵਾ ਲਿਆ ਸੀ ਤੇ 1027 ਦੇ ਵਿੱਚ ਅੰਤਿਮ ਹਮਲਾ ਸੀਗਾ ਇਸ ਦਾ ਜਾਟਾਂ ਦੇ ਵਿਰੁੱਧ ਤੇ 1030 ਦੇ ਵਿੱਚ ਮਹਿਮੂਦ ਗਜ਼ਨਵੀ ਦੀ ਮੌਤ ਹੋ ਗਈ ਸੀ। ਮਹਿਮੂਦ ਗਜ਼ਨਵੀ ਹੈ ਜੋ, ਇਸ ਦੀ ਮੌਤ ਹੋਈ ਸੀ 1030 ਦੇ ਵਿੱਚ। 1000 ਤੋਂ ਲੈ ਕੇ 1027 ਤੱਕ ਇਸਨੇ 17 ਹਮਲੇ ਕੀਤੇ ਸੀ ਭਾਰਤ ਤੇ। ਨੈਕਸਟ ਹੈ, ਤੈਮੂਰ ਦੇ ਹਮਲੇ ਸਮੇਂ ਦਿੱਲੀ ਸਲਤਨਤ ਤੇ ਕਿਹੜੇ ਵੰਸ਼ ਦਾ ਰਾਜ ਸੀ? ਜਦੋਂ ਤੈਮੂਰ ਨੇ ਹਮਲਾ ਕੀਤਾ ਸੀ, ਉਸ ਸਮੇਂ ਤੁਗਲਕ ਵੰਸ਼ ਸੀ। Option number D is the right answer ਹੈ, ਜੋ ਕਿ ਦਿੱਲੀ ਦੇ ਗੱਦੀ ਦੇ ਉੱਤੇ ਵਿਰਾਜਮਾਨ ਸੀ। ਦੇਖੋ, 1398 ਈਸਵੀ ਦੇ ਵਿੱਚ ਮੱਧ ਏਸ਼ੀਆ ਤੋਂ ਤੈਮੂਰ ਨੇ ਤੁਗਲਕ ਸ਼ਾਸਕ ਨਾਸੀਰੁদ্দিਨ ਮਹਿਮੂਦ ਦੇ ਸਮੇਂ ਭਾਰਤ ਤੇ ਹਮਲਾ ਕੀਤਾ ਸੀ। ਕਿਹਦੇ ਸਮੇਂ ਕੀਤਾ ਸੀ? ਨਾਸੀਰੁদ্দিਨ ਮਹਿਮੂਦ ਦੇ ਸਮੇਂ, ਤੇ ਭਾਰਤ ਦੇ ਵਿੱਚ ਕਾਫੀ ਲੁੱਟਮਾਰ ਕਰਕੇ ਇਹ ਵਾਪਸ ਪਰਤ ਗਿਆ ਸੀ। ਨੈਕਸਟ ਹੈ, ਵਿਜੇਨਗਰ ਦੇ ਸੰਸਥਾਪਕ ਹਰੀਹਰ ਅਤੇ ਬੁੱਕਾ ਰਾਏ ਦਾ ਸੰਬੰਧ ਕਿਹੜੇ ਵੰਸ਼ ਨਾਲ ਸੀ? ਇਹਨਾਂ ਦੋਨਾਂ ਦਾ ਸੰਬੰਧ, ਹਰੀਹਰ ਤੇ ਬੁੱਕਾ ਰਾਏ, ਇਹਨਾਂ ਦਾ ਸੰਬੰਧ ਸੀ ਸੰਗਮ ਵੰਸ਼ ਦੇ ਨਾਲ। Option number B is the right answer ਹੈ।
ਹਰੀਹਰ ਤੇ ਬੁੱਕਾ ਕੀ ਹੈ? ਦੋਨੇ ਭਰਾ ਸੀ ਤੇ ਇਹਨਾਂ ਦੇ ਪਿਤਾ ਦਾ ਨਾਂ ਸੀ ਸੰਗਮ। ਇਸ ਕਰਕੇ ਇਹਨਾਂ ਦੇ ਵੰਸ਼ ਦਾ ਨਾਂ ਸੰਗਮ ਵੰਸ਼ ਸੀ। ਵਿਜੇਨਗਰ ਸਾਮਰਾਜ ਦੇ ਕੁੱਲ ਚਾਰ ਵੰਸ਼ਾਂ ਨੇ ਰਾਜ ਕੀਤਾ ਸੀ ਵਿਜੇਨਗਰ ਸਾਮਰਾਜ ਦੇ ਉੱਤੇ। ਕਿਹੜੇ ਕਿਹੜੇ? ਸੰਗਮ ਵੰਸ਼। ਸੰਗਮ ਵੰਸ਼ ਨੇ 1336 ਤੋਂ 1485 ਈਸਵੀ ਤੱਕ ਰਾਜ ਕੀਤਾ ਸੀ। ਦੂਸਰੇ ਨੰਬਰ ਤੇ ਆਉਂਦਾ ਸ਼ੁਲਭ ਵੰਸ਼, ਜਿਨ੍ਹਾਂ ਨੇ 1485 ਤੋਂ ਲੈ ਕੇ 1505 ਈਸਵੀ ਤੱਕ ਸ਼ਾਸਨ ਕੀਤਾ ਸੀ। ਫਿਰ ਆ ਜਾਂਦਾ ਸੈਯਦ ਵੰਸ਼, ਤੁਲਵ ਵੰਸ਼, ਸੋਰੀ, ਤੁਲਵ ਵੰਸ਼ ਨੇ 1505 ਤੋਂ ਲੈ ਕੇ 1570 ਈਸਵੀ ਤੱਕ ਸ਼ਾਸਨ ਕੀਤਾ ਸੀ। ਤੇ ਉਸ ਤੋਂ ਬਾਅਦ ਆਉਂਦਾ ਅਰਵਿਦੂ ਵੰਸ਼। ਜਿਹੜਾ ਅਰਵਿਦੂ ਵੰਸ਼ ਹੈ, ਅਰਵਿਦੂ ਵੰਸ਼, ਇਹਨਾਂ ਨੇ 1570 ਤੋਂ ਲੈ ਕੇ 1647 ਈਸਵੀ ਤੱਕ ਰਾਜ ਕੀਤਾ ਸੀ। ਕ੍ਰਿਸ਼ਨ ਦੇਵ ਰਾਏ, ਜੋ ਕਿ ਤੁਲਵ ਵੰਸ਼ ਦਾ ਸੀ, ਵਿਜੇਨਗਰ ਸਾਮਰਾਜ ਦਾ ਸਭ ਤੋਂ ਮਹਾਨ ਤੇ ਸ਼ਕਤੀਸ਼ਾਲੀ ਸ਼ਾਸਕ ਸੀ। ਇਸ ਨੂੰ ਕਵੀ ਰਾਜ ਤੇ ਆਂਧਰ ਦਾ ਭੋਜ ਵੀ ਕਿਹਾ ਜਾਂਦਾ ਹੈ। ਇਸ ਦੇ ਦਰਬਾਰ ਦੇ ਵਿੱਚ ਅਸ਼ਟ ਦਿੱਗਜ, ਯਾਨੀ ਕਿ ਅੱਠ ਕਵੀਆਂ ਦੀ ਟੋਲੀ ਸੀ। ਤੁਲਵ ਵੰਸ਼ ਜੋ ਚਾਰ ਵੰਸ਼ਾਂ ਦੇ ਵਿੱਚੋਂ ਸਭ ਤੋਂ ਪ੍ਰਸਿੱਧ ਸੀ। ਨੈਕਸਟ ਹੈ, ਦੱਖਣੀ ਭਾਰਤ ਦੀ ਪ੍ਰਸਿੱਧ ਲੜਾਈ ਜਿਸ ਤੋਂ ਬਾਅਦ ਵਿਜੇਨਗਰ ਸਾਮਰਾਜ ਦਾ ਪਤਨ ਸ਼ੁਰੂ ਹੋ ਗਿਆ, ਉਹ ਕਿਹੜੀ ਲੜਾਈ ਸੀ? ਉਹ ਸੀ ਆਪਸ਼ਨ ਨੰਬਰ ਡੀ, ਤਾਲੀਕੋਟਾ ਦੀ ਲੜਾਈ। ਦੱਖਣ ਭਾਰਤ ਦੀ ਪ੍ਰਸਿੱਧ ਲੜਾਈ ਸੀ ਜਿਸ ਤੋਂ ਬਾਅਦ ਜੋ ਵਿਜੇਨਗਰ ਸਾਮਰਾਜ ਦਾ ਪਤਨ ਸ਼ੁਰੂ ਹੋ ਗਿਆ ਸੀ, ਉਹ ਸੀ ਤਾਲੀਕੋਟਾ ਦੀ ਲੜਾਈ। ਅਹਿਮਦਨਗਰ, ਬੀਜਾਪੁਰ, ਗੋਲਕੁੰਡਾ ਤੇ ਬੀਦਰ ਦੇ ਸ਼ਾਸਕਾਂ ਨੇ ਸੰਘ ਬਣਾ ਕੇ ਤਾਲੀਕੋਟਾ ਦੀ ਲੜਾਈ, ਜੋ ਕਿ ਕਦੋਂ ਹੋਈ ਸੀ? 1565 ਈਸਵੀ ਦੇ ਵਿੱਚ ਹੋਈ ਸੀ। ਵਿਜੇਨਗਰ ਨੂੰ ਹਰਾਇਆ ਸੀ ਤੇ ਇਸ ਦਾ ਪਤਨ ਕੀਤਾ ਸੀ। ਤਾਲੀਕੋਟਾ ਦੀ ਲੜਾਈ ਦੇ ਵਿੱਚ ਦਾ ਯੁੱਧ ਹੈ ਜੋ 23 ਜਨਵਰੀ, ਜੇ ਆਪਾਂ ਐਗਜ਼ੈਕਟ ਡੇਟ ਦੀ ਗੱਲ ਕਰਦੇ ਹਾਂ ਤੇ 23 ਜਨਵਰੀ 1565 ਈਸਵੀ ਨੂੰ ਦੱਖਣ ਦੇ ਸੁਲਤਾਨ ਤੇ ਵਿਜੇਨਗਰ ਸਾਮਰਾਜ ਦੇ ਵਿੱਚ ਹੋਇਆ ਸੀ। ਇਸ ਦੇ ਵਿੱਚ ਵਿਜੇਨਗਰ ਸਾਮਰਾਜ ਦੀ ਹਾਰ ਹੋਈ ਸੀ। ਇੱਥੋਂ ਹਿੰਦੂ ਰਾਜ ਦਾ ਪਤਨ ਆਰੰਭ ਹੋ ਗਿਆ ਸੀ। ਇਸ ਸਮੇਂ ਵਿਜੇਨਗਰ ਦਾ ਸਮਰਾਟ ਕੌਣ ਸੀ? ਸਦਾਸ਼ਿਵ ਰਾਏ ਸੀ। ਤੇ ਸਦਾਸ਼ਿਵ ਰਾਏ ਦੀ ਮੌਤ ਤੋਂ ਬਾਅਦ ਬੈਕੰਟ ਦੋ ਨੇ ਅਰਵਿਡੂ ਵੰਸ਼ ਹੈ ਜੋ ਇਸ ਦੀ ਸਥਾਪਨਾ ਕੀਤੀ ਸੀ। ਨੈਕਸਟ ਹੈ, ਪਾਣੀਪਤ ਦੀ ਪਹਿਲੀ ਲੜਾਈ ਦੀ ਯੋਜਨਾਬੰਦੀ ਬਾਬਰ ਨੇ ਹੋਰ ਕਿਹੜੇ ਯੁੱਧ ਵਿੱਚ ਪ੍ਰਯੋਗ ਵਿੱਚ ਲਿਆਂਦੀ? ਪਾਣੀਪਤ ਦੀ ਪਹਿਲੀ ਲੜਾਈ ਦੀ ਇਹ ਲਿਆਂਦੀ ਸੀ ਖਾਨਵਾ ਦੇ ਯੁੱਧ ਦੇ ਵਿੱਚ। Option number C is the right answer ਹੈ। ਖਾਨਵਾ ਦਾ ਯੁੱਧ ਜੋ ਕਿ ਕਦੋਂ ਹੋਇਆ ਸੀ? 1527 ਈਸਵੀ ਦੇ ਵਿੱਚ ਹੋਇਆ ਸੀ। ਦੇਖੋ, ਤੋਪਾਂ, ਖਾਈਆਂ, ਮੋਰਚੇ ਤੇ ਤੁਲਗਮਾ ਪਾਰਟੀਆਂ ਦੀ ਬਦੌਲਤ ਬਾਬਰ ਨੇ ਆਪਣੇ ਸਭ ਤੋਂ ਕੱਟੜ ਦੁਸ਼ਮਣ ਮੇਵਾੜ ਦੇ ਸ਼ਾਸਕ ਰਾਣਾ ਸੰਗਰਾਮ ਸਿੰਘ ਨੂੰ ਖਾਨਵਾ ਦੇ ਯੁੱਧ, ਜੋ ਕਿ 1527 ਈਸਵੀ ਦੇ ਵਿੱਚ ਹੋਇਆ ਸੀ, ਉਸ ਦੇ ਵਿੱਚ ਹਰਾਇਆ ਸੀ। ਬਾਬਰ ਨੇ ਜਿੱਤ ਤੋਂ ਬਾਅਦ ਗਾਜ਼ੀ, ਯਾਨੀ ਕਿ ਧਰਮ ਯੁੱਧ ਵਿੱਚ ਵਿਸ਼ਵਾਸ ਰੱਖਣ ਵਾਲਾ ਜਾਂ ਜਿਹਾਦ, ਇਸ ਦੀ ਉਪਾਧੀ ਧਾਰਨ ਕੀਤੀ ਸੀ। ਨੈਕਸਟ ਹੈ, ਸੈਨਾਪਤੀਆਂ ਦਾ ਸੈਨਾਪਤੀ ਕਿਹਾ ਜਾਂਦਾ ਹੈ। ਸੈਨਾਪਤੀਆਂ ਦਾ ਸੈਨਾਪਤੀ ਇਹ ਕਿਸ ਨੂੰ ਕਿਹਾ ਜਾਂਦਾ ਹੈ? ਇਹ ਕਿਹਾ ਜਾਂਦਾ ਹੈ ਅਲਾਉਦੀਨ ਖਿਲਜੀ ਨੂੰ। Option number C is the right answer ਹੈ। ਸੈਨਾਪਤੀਆਂ ਦਾ ਸੈਨਾਪਤੀ ਅਲਾਉਦੀਨ ਖਿਲਜੀ ਨੂੰ ਕਿਹਾ ਜਾਂਦਾ ਹੈ। ਦੇਖੋ, ਸਿਕੰਦਰ ਵਾਂਗ ਵਿਸ਼ਵ ਜਿੱਤਣ ਦੀ ਯੋਜਨਾ ਬਣਾਉਣ ਵਾਲਾ, ਦੱਖਣ ਭਾਰਤ ਤੇ ਜਿੱਤ ਪ੍ਰਾਪਤ ਕਰਨ ਵਾਲਾ ਪਹਿਲਾ ਮੁਸਲਿਮ ਸ਼ਾਸਕ ਸੀ ਅਲਾਉਦੀਨ ਖਿਲਜੀ। ਇਸ ਦੇ ਕਾਰਜਕਾਲ ਦੇ ਵਿੱਚ ਸਭ ਤੋਂ ਵੱਧ ਮੰਗੋਲ ਹਮਲੇ ਹੋਏ ਸੀ ਤੇ ਸੈਨਿਕ ਖਰਚਿਆਂ ਕਾਰਨ ਭੂਮੀ ਘਰ ਜੋ 1/2 ਹਿੱਸਾ ਲੈਣ ਵਾਲਾ ਵੀ ਇਹ ਪਹਿਲਾ ਸ਼ਾਸਕ ਸੀ। ਨੈਕਸਟ ਹੈ, ਲਖਨਊ ਸਮਝੌਤਾ ਕਦੋਂ ਹੋਇਆ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਡੀ, 1916 ਈਸਵੀ ਦੇ ਵਿੱਚ ਹੋਇਆ ਸੀ ਲਖਨਊ ਸਮਝੌਤਾ। 1916 ਈਸਵੀ ਦੇ ਵਿੱਚ ਅੰਬਿਕਾ ਚਰਨ ਮਜੂਮਦਾਰ ਦੀ ਪ੍ਰਧਾਨਗੀ ਹੇਠ ਕਾਂਗਰਸ ਸੰਮੇਲਨ, ਜੋ ਕਿ ਲਖਨਊ ਵਿਖੇ ਕਾਂਗਰਸ ਤੇ ਮੁਸਲਿਮ ਲੀਗ ਦੇ ਵਿਚਕਾਰ ਸਮਝੌਤਾ ਹੋਇਆ ਸੀ, ਜਿਸ ਦੇ ਤਹਿਤ ਕਾਂਗਰਸ ਨੇ ਮੁਸਲਿਮ ਲੀਗ ਦੀ ਅਲੱਗ ਨਿਰਵਾਚਨ ਮੰਡਲ ਦੀ ਜੋ ਮੰਗ ਹੈ ਉਸ ਨੂੰ ਮੰਨ ਲਿਆ ਸੀ ਤੇ ਇਸ ਸਮਝੌਤੇ ਦੇ ਵਿੱਚ ਬਾਲ ਗੰਗਾਧਰ ਤਿਲਕ ਤੇ ਐਨੀ ਬੇਸੈਂਟ ਦਾ ਮਹੱਤਵਪੂਰਨ ਰੋਲ ਰਿਹਾ ਸੀ। ਹੁਣ ਜੇ ਆਪਾਂ ਗੱਲ ਕਰਦੇ ਹਾਂ ਭਾਰਤੀ ਰਾਸ਼ਟਰੀ ਕਾਂਗਰਸ ਦਾ ਜਨਮ ਕਦੋਂ ਹੋਇਆ ਸੀ? 1885 ਈਸਵੀ ਦੇ ਵਿੱਚ ਈਓ ਹਿਊਮ, ਜੋ ਕਿ ਸਕਾਟਲੈਂਡ ਨਿਵਾਸੀ ਸੀ, ਇਹਨਾਂ ਨੇ ਇਸ ਦੀ ਸਥਾਪਨਾ ਕੀਤੀ ਸੀ। ਨੈਕਸਟ ਹੈ, ਦਿੱਲੀ ਨਗਰ ਦੀ ਸਥਾਪਨਾ ਕਿਸ ਨੇ ਕੀਤੀ? ਜੋ ਦਿੱਲੀ ਨਗਰ ਹੈ, ਇਸ ਦੀ ਸਥਾਪਨਾ ਕਿਸ ਵੰਸ਼ ਨੇ ਕੀਤੀ ਸੀ? ਤੋਮਰਾਂ ਨੇ ਕੀਤੀ ਸੀ। Option number B is the right answer ਹੈ। 736 ਈਸਵੀ ਦੇ ਵਿੱਚ ਤੋਮਰ ਵੰਸ਼ ਨੇ ਦਿੱਲੀ ਦੀ ਸਥਾਪਨਾ ਕੀਤੀ। ਉਸ ਸਮੇਂ ਇਸ ਨੂੰ ਢੀਲਿਕਾ ਕਿਹਾ ਜਾਂਦਾ ਸੀ। ਦਿੱਲੀ ਨੂੰ ਕੀ ਕਿਹਾ ਜਾਂਦਾ ਸੀ ਉਸ ਸਮੇਂ? ਢੀਲਿਕਾ ਕਿਹਾ ਜਾਂਦਾ ਸੀ। 1151 ਈਸਵੀ ਦੇ ਵਿੱਚ ਚੌਹਾਨ ਵੰਸ਼ ਦੇ ਸ਼ਾਸਕ ਬ੍ਰਿਗਰਾਜ ਨੇ ਤੋਮਰਾਂ ਤੋਂ ਦਿੱਲੀ ਨੂੰ ਖੋਹ ਲਿਆ ਸੀ ਤੇ ਦਿੱਲੀ ਵੰਸ਼ ਦਾ ਤੇ ਸੋਰੀ ਤੋਮਰ ਵੰਸ਼ ਦਾ ਅੰਤ ਹੋ ਗਿਆ ਸੀ। ਫਿਰ ਉਸ ਤੋਂ ਬਾਅਦ ਕੁਤਬੁਦੀਨ ਐਬਕ ਨੇ 1193 ਈਸਵੀ ਦੇ ਵਿੱਚ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਸੀ ਤੇ ਚੌਹਾਨ ਵੰਸ਼ ਦਾ ਖਾਤਮਾ ਕਰ ਦਿੱਤਾ ਸੀ। ਕੁਤਬੁਦੀਨ ਐਬਕ ਦੇ ਸਾਮਰਾਜ ਦੀ ਰਾਜਧਾਨੀ ਕਿਹੜੀ ਸੀ? ਲਾਹੌਰ। ਇਲਤੁਤਮਿਸ਼ ਨੇ ਲਾਹੌਰ ਤੋਂ ਦਿੱਲੀ ਨੂੰ ਆਪਣੀ ਰਾਜਧਾਨੀ ਬਣਾਇਆ ਤੇ 1912 ਈਸਵੀ ਤੋਂ ਲੈ ਕੇ ਹੁਣ ਤੱਕ ਭਾਰਤ ਦੀ ਰਾਜਧਾਨੀ ਕਿਹੜੀ ਹੈ? ਦਿੱਲੀ। ਨੈਕਸਟ ਹੈ, ਭਾਰਤ ਵਿੱਚੋਂ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦਾ ਰਾਜ ਕਦੋਂ ਖਤਮ ਹੋਇਆ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਏ, 1858 ਈਸਵੀ ਦੇ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਹੈ ਜੋ ਇਸ ਦਾ ਰਾਜ ਖਤਮ ਹੋ ਗਿਆ ਸੀ। ਦੇਖੋ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਦੋਂ ਹੁੰਦੀ ਹੈ? 1600 ਈਸਵੀ ਦੇ ਵਿੱਚ ਹੁੰਦੀ ਹੈ। 1600 ਈਸਵੀ ਦੇ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੁੰਦੀ ਆ ਤੇ ਲੰਡਨ ਦੇ ਵਿਖੇ ਮਹਾਰਾਣੀ ਐਲਿਜ਼ਾਬੇਥ ਨੇ ਕੀਤੀ ਸੀ। ਇਹ ਇੱਕ ਸਿਰਫ ਵਪਾਰਿਕ ਕੰਪਨੀ ਸੀ। ਸ਼ੁਰੂ ਵਿੱਚ ਇਸ ਕੰਪਨੀ ਨੂੰ 15 ਸਾਲ ਵਪਾਰ ਕਰਨ ਦਾ ਅਧਿਕਾਰ ਪ੍ਰਾਪਤ ਹੋਇਆ ਸੀ। ਫਰੈਂਡਸ, ਇਹ ਪ੍ਰਸ਼ਨ ਵੀ ਬਹੁਤ ਵਾਰੀ ਪੇਪਰਾਂ ਦੇ ਵਿੱਚ ਆ ਚੁੱਕਿਆ ਹੈ ਵੀ ਕਿੰਨੇ ਸਾਲ ਵਪਾਰ ਕਰਨ ਦਾ ਅਧਿਕਾਰ ਦਿੱਤਾ ਗਿਆ ਸੀ? 15 ਸਾਲ। ਦੇਖੋ, 1612 ਤੋਂ ਲੈ ਕੇ 1757 ਈਸਵੀ ਤੱਕ ਵਪਾਰੀ ਦੇ ਰੂਪ ਵਿੱਚ ਕੰਪਨੀ ਨੇ ਕੰਮ ਕੀਤਾ। ਫਿਰ 1757 ਤੋਂ ਲੈ ਕੇ 1857 ਈਸਵੀ ਤੱਕ ਕੰਪਨੀ ਦਾ ਰਾਜ ਰਿਹਾ। ਫਿਰ 1858 ਤੋਂ ਲੈ ਕੇ 1947 ਈਸਵੀ ਤੱਕ ਬ੍ਰਿਟਿਸ਼ ਰਾਜ ਰਿਹਾ ਸੀ ਭਾਰਤ ਦੇ ਉੱਤੇ। ਇਸ ਕੰਪਨੀ ਨੂੰ 1874 ਈਸਵੀ ਦੇ ਵਿੱਚ ਖਤਮ ਕਰ ਦਿੱਤਾ ਗਿਆ ਸੀ। ਪੰਜਾਬ ਹੈ ਜੋ 29 ਮਾਰਚ 1849 ਈਸਵੀ ਤੋਂ 15 ਅਗਸਤ 1947 ਈਸਵੀ ਤੱਕ, ਮਤਲਬ ਕਿ ਕੁੱਲ 98 ਸਾਲ ਹੈ ਜੋ ਅੰਗਰੇਜ਼ਾਂ ਦਾ ਗੁਲਾਮ ਰਿਹਾ ਸੀ ਪੰਜਾਬ। ਨੈਕਸਟ ਹੈ, ਈਸਟ ਇੰਡੀਆ ਦੀ ਕੰਪਨੀ ਦੀ ਸਥਾਪਨਾ ਸਮੇਂ ਇੰਗਲੈਂਡ ਦੀ ਮਹਾਰਾਣੀ ਕੌਣ ਸੀ? ਜਦੋਂ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੋਈ, ਉਸ ਸਮੇਂ ਇੰਗਲੈਂਡ ਦੀ ਮਹਾਰਾਣੀ ਕੌਣ ਸੀ? ਮਹਾਰਾਣੀ Elizabeth. Option number A is the right answer ਹੈ। 31 ਦਸੰਬਰ 1600 ਈਸਵੀ ਦੇ ਵਿੱਚ ਮਹਾਰਾਣੀ ਐਲਿਜ਼ਾਬੇਥ ਦੀ ਆਗਿਆ ਦੇ ਨਾਲ ਲੰਡਨ ਦੇ ਵਿੱਚ ਭਾਰਤ ਅਤੇ ਦੂਜੇ ਦੇਸ਼ਾਂ ਦੇ ਨਾਲ ਵਪਾਰ ਕਰਨ ਲਈ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕੀਤੀ ਗਈ ਸੀ। ਇਸ ਕੰਪਨੀ ਨੂੰ ਸ਼ੁਰੂ ਦੇ ਵਿੱਚ 15 ਸਾਲ ਲਈ ਵਪਾਰ ਕਰਨ ਦਾ ਅਧਿਕਾਰ ਮਿਲਿਆ ਸੀ ਤੇ 1757 ਤੋਂ ਦੀ ਲੜਾਈ ਤੋਂ 1857 ਈਸਵੀ ਦੇ ਵਿਦਰੋਹ ਤੱਕ ਇਹ ਕੰਪਨੀ ਭਾਰਤ ਤੇ ਸਿੱਧੇ ਤੌਰ ਦੇ ਉੱਤੇ ਰਾਜ ਕਰਦੀ ਰਹੀ ਸੀ। ਨੈਕਸਟ ਹੈ, ਲਾਰਡ ਡਲਹੌਜ਼ੀ ਦੀ ਲੈਪਸ ਦੀ ਨੀਤੀ ਅਧੀਨ ਕਿਹੜੀ ਰਿਆਸਤ ਨੂੰ ਨਹੀਂ ਮਿਲਾਇਆ ਗਿਆ? ਕਿਹੜੀ ਕਿਹੜੀ ਰਿਆਸਤ ਨੂੰ ਲੈਪਸ ਦੇ ਅਧੀਨ ਮਿਲਾਇਆ ਗਿਆ ਸੀ? ਸਤਾਰਾ, ਬਗਾੜ ਤੇ ਝਾਂਸੀ ਨੂੰ। Option number D is the right answer ਹੈ। ਅਵਧ ਹੈ ਜੋ ਇਸ ਨੂੰ ਮਿਲਾਇਆ ਤਾਂ ਗਿਆ ਸੀ, ਪਰ ਲੈਪਸ ਦੀ ਨੀਤੀ ਦੇ ਅਧੀਨ ਨਹੀਂ ਮਿਲਾਇਆ ਗਿਆ ਸੀ। ਦੇਖੋ, ਫਰਵਰੀ 1856 ਈਸਵੀ ਦੇ ਵਿੱਚ ਲਾਰਡ ਡਲਹੌਜ਼ੀ ਨੇ ਅਵਧ ਨੂੰ ਕੁਸ਼ਾਸਨ ਦਾ ਦੋਸ਼ ਲਗਾ ਕੇ ਬ੍ਰਿਟਿਸ਼ ਰਾਜ ਦੇ ਵਿੱਚ ਸ਼ਾਮਲ ਕਰ ਲਿਆ। ਉਸ ਸਮੇਂ ਅਯੋਗ ਸ਼ਾਸਕ ਕੌਣ ਸੀ? ਵਾਜਿਦ ਅਲੀ ਸ਼ਾਹ ਸੀ। ਸਿੱਟੇ ਵਜੋਂ 1857 ਈਸਵੀ ਦੇ ਵਿਦਰੋਹ ਦੇ ਵਿੱਚ ਅਵਧ ਦੀਆਂ ਸਾਰੀਆਂ ਸ਼੍ਰੇਣੀਆਂ ਨੇ ਸਭ ਤੋਂ ਵੱਧ ਆਪਣਾ ਯੋਗਦਾਨ ਪਾਇਆ ਸੀ। ਅਵਧ ਵਿਲੈ ਨੂੰ ਇੱਕ ਪ੍ਰਕਾਰ ਦਾ ਵੱਡਾ ਡਾਕਾ ਕਿਹਾ ਗਿਆ ਸੀ ਤੇ ਸਭ ਤੋਂ ਅਨਿਆਂਪੂਰਨ ਦੱਸਿਆ ਗਿਆ ਸੀ। ਨੈਕਸਟ ਹੈ, ਅਕਬਰ ਨੇ ਦੀਨ ਇਲਾਹੀ ਕਦੋਂ ਪ੍ਰਤੀਪਾਦਿਤ ਕੀਤਾ? ਅਕਬਰ ਨੇ ਇੱਕ ਧਰਮ ਚਲਾਇਆ ਸੀ ਦੀਨ ਇਲਾਹੀ, ਇਸ ਨੂੰ ਇਸਨੇ ਕਦੋਂ ਪ੍ਰਤੀਪਾਦਿਤ ਕੀਤਾ ਸੀ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, 1582 ਈਸਵੀ ਦੇ ਵਿੱਚ। ਅਕਬਰ ਨੇ ਕੀ ਕੀਤਾ ਸੀ? ਦੀਨ ਇਲਾਹੀ ਦੀ ਸਥਾਪਨਾ ਕੀਤੀ ਸੀ। ਅਕਬਰ ਨੇ ਨਾ ਸਾਰੇ ਧਰਮਾਂ ਦੀਆਂ, ਮਤਲਬ ਕੁਛ ਕੁ ਕੁਛ ਕੁ ਜਿਹੜੀਆਂ ਉਹਨੂੰ ਚੰਗੀਆਂ ਗੱਲਾਂ ਲੱਗਦੀਆਂ ਸੀ, ਉਹ ਇਸ ਧਰਮ ਉਹਨਾਂ ਮਤਲਬ ਕਿ ਇੱਕ ਜਗ੍ਹਾ ਇੱਕ ਧਰਮ ਦੇ ਵਿੱਚ ਮਿਲਾ ਕੇ ਉਸਨੂੰ ਦੀਨ ਇਲਾਹੀ ਦਾ ਨਾਮ ਦਿੱਤਾ ਗਿਆ ਸੀ। ਪਰ ਇਹ ਹੈ ਜੋ ਇਹ ਜ਼ਿਆਦਾ ਕਾਮਯਾਬ ਨਹੀਂ ਸੀ ਹੋਇਆ। ਦੇਖੋ, 1562 ਈਸਵੀ ਦੇ ਵਿੱਚ ਦਾਜ ਪ੍ਰਥਾ ਦਾ ਅੰਤ ਕੀਤਾ ਸੀ ਅਕਬਰ ਨੇ। 1562 ਈਸਵੀ ਦੇ ਵਿੱਚ ਹੀ ਅਕਬਰ ਦੀ ਹਰਮ ਦਲ ਤੋਂ ਮੁਕਤੀ ਹੋਈ ਸੀ। 1563 ਈਸਵੀ ਵਿੱਚ ਤੀਰਥ ਯਾਤਰਾ ਕਰ ਖਤਮ ਕੀਤਾ ਸੀ ਅਕਬਰ ਨੇ। 1564 ਈਸਵੀ ਦੇ ਵਿੱਚ ਜਜ਼ੀਆ ਕਰ ਦੀ ਸਮਾਪਤੀ ਕੀਤੀ ਸੀ। 1575 ਈਸਵੀ ਦੇ ਵਿੱਚ ਇਸਨੇ ਇਬਾਦਤਖਾਨਾ ਸਥਾਪਿਤ ਕੀਤਾ ਸੀ। 1578 ਈਸਵੀ ਦੇ ਵਿੱਚ ਇਬਾਦਤਖਾਨੇ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਆ ਸਕਦੇ ਸਨ, ਇਸ ਦੀ ਆਗਿਆ ਦਿੱਤੀ ਸੀ ਅਕਬਰ ਨੇ। 1582 ਈਸਵੀ ਦੇ ਵਿੱਚ ਦੀਨ ਇਲਾਹੀ ਧਰਮ ਦੀ ਸਥਾਪਨਾ ਕੀਤੀ ਸੀ ਅਕਬਰ ਨੇ। ਨੈਕਸਟ ਹੈ, ਕਿਸ ਦੇ ਕਹਿਣ ਤੇ ਸ਼ਾਹਜਹਾਂ ਨੇ ਤੀਰਥ ਯਾਤਰਾ ਕਰ ਦੇ ਆਦੇਸ਼ ਨੂੰ ਵਾਪਸ ਲਿਆ ਸੀ? ਇਹ ਵਾਪਸ ਲਿਆ ਸੀ ਬਨਾਰਸ ਦੇ ਸੰਤ, ਕਾਸ਼ੀ ਦੇ ਵਿਦਵਾਨ ਕਵਿਨੰਦਰਾਚਾਰਿਆ ਦੇ ਕਹਿਣ ਦੇ ਉੱਤੇ। Option number C is the right answer. ਜਿਹੜੇ ਕਾਸ਼ੀ ਦੇ ਸੰਤ ਸੀ ਨਾ, ਮਤਲਬ ਕਿ ਉਹਨਾਂ ਨੇ ਇਹਨਾਂ ਨੂੰ ਕਿਹਾ ਸੀ, ਇਹਨਾਂ ਆਚਾਰਿਆ ਜੀ ਨੂੰ, ਵਿਦਵਾਨ ਨੂੰ, ਵੀ ਸ਼ਾਹਜਹਾਂ ਨੂੰ ਕਿਹਾ ਕਿ ਵੀ ਤੀਰਥ ਯਾਤਰਾ ਕਰ ਵਾਪਸ ਲੈਣ, ਤੇ ਇਹਨਾਂ ਨੇ ਕਿਹਾ, ਫਿਰ ਇਹਨਾਂ ਨੇ ਬਨਾਰਸ ਦੇ ਜਿਹੜੇ ਸੰਤ ਸੀ ਇਹ ਕਵਿਨੰਦਰਾਚਾਰਿਆ, ਇਹਨਾਂ ਦੇ ਕਹਿਣ ਦੇ ਉੱਤੇ ਸ਼ਾਹਜਹਾਂ ਨੇ ਇਹ ਵਾਪਸ ਲਿੱਤਾ ਸੀ। ਨੈਕਸਟ ਹੈ, ਆਗਰਾ ਦੀ ਜਾਮਾ ਮਸਜਿਦ ਦਾ ਨਿਰਮਾਣ ਕਿਸਨੇ ਕਰਵਾਇਆ? ਜੋ ਆਗਰਾ ਦੀ ਜਾਮਾ ਮਸਜਿਦ ਹੈ, ਇਸ ਦਾ ਨਿਰਮਾਣ ਕਰਵਾਇਆ ਸੀ ਜਹਾਂ ਆਰਾ ਬੇਗਮ ਨੇ। Option number D is the right answer ਹੈ। ਮੁਗਲ ਕਾਲ ਦੇ ਵਿੱਚ ਜਾਂ ਦਿੱਲੀ ਸਲਤਨਤ ਦੇ ਟਾਈਮ ਵੀ ਨਾ ਕਾਫੀ ਕੁਛ ਨਵਾਂ ਬਣਿਆ ਸੀ, ਜਿਵੇਂ ਕਿ ਅਕਬਰ ਨੇ ਗੁਜਰਾਤ ਦੀ ਜਿੱਤ ਦੇ ਸੋਰੀ ਬੁਲੰਦ ਦਰਵਾਜ਼ਾ ਬਣਵਾਇਆ ਸੀ। ਜਹਾਂਗੀਰ ਨੇ ਸਿਕੰਦਰਾ ਦੇ ਵਿਖੇ ਅਕਬਰ ਅਤੇ ਆਗਰੇ ਦੇ ਵਿਖੇ ਇਸਤਾਦ ਉਦ-ਦੌਲਾ ਦਾ ਮਕਬਰਾ ਸੰਗਮਰਮਰ ਦਾ ਬਣਵਾਇਆ ਸੀ। ਸ਼ਾਹਜਹਾਂ ਨੇ ਕਾਫੀ ਇਮਾਰਤਾਂ ਬਣਵਾਈਆਂ ਸੀ। ਸ਼ਾਹਜਹਾਂ ਨੇ ਆਪਣੀ ਪਿਆਰੀ ਬੇਗਮ ਮੁਮਤਾਜ਼ ਮਹਿਲ ਦੀ ਯਾਦ ਦੇ ਵਿੱਚ ਤਾਜ ਮਹਿਲ ਦੀ ਉਸਾਰੀ ਕਰਵਾਈ ਸੀ। ਲਾਲ ਕਿਲ੍ਹਾ ਜੋ ਵੀ ਸ਼ਾਹਜਹਾਂ ਦੁਆਰਾ ਬਣਵਾਇਆ ਗਿਆ, ਜੋ ਕਿ ਦਿੱਲੀ ਦੇ ਵਿੱਚ ਜਮਨਾ ਨਦੀ ਦੇ ਕੰਢਿਆਂ ਦੇ ਉੱਤੇ ਹੈ ਤੇ ਲਾਲ ਪੱਥਰਾਂ ਦੇ ਨਾਲ ਬਣਾਇਆ ਗਿਆ, 1639 ਈਸਵੀ ਦੇ ਵਿੱਚ ਬਣਾਇਆ ਗਿਆ ਸੀ ਇਸ ਨੂੰ। ਨੈਕਸਟ ਹੈ, ਦੂਜਾ ਤਾਜ ਮਹਿਲ ਦੇ ਨਾਂ ਤੋਂ ਪ੍ਰਸਿੱਧ ਇਮਾਰਤ ਕਿਹੜੀ ਹੈ? ਦੂਜਾ ਤਾਜ ਮਹਿਲ, ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ, ਰਬੀਆ ਉਦ ਦੌਰਾਨੀ ਦਾ ਮਕਬਰਾ। Option number B is the right answer ਹੈ, ਜਿਸ ਨੂੰ ਕਿ 1679 ਈਸਵੀ ਦੇ ਵਿੱਚ ਔਰੰਗਜ਼ੇਬ ਨੇ ਬਣਵਾਇਆ ਸੀ। ਔਰੰਗਜ਼ੇਬ ਨੇ ਆਪਣੀ ਪਤਨੀ ਰਾਬੀਆ ਉਦ ਦੌਲਾ ਦਾ ਮਕਬਰਾ ਹੈ ਜੋ ਔਰੰਗਾਬਾਦ ਦੇ ਵਿੱਚ ਹੈ ਤੇ ਤਾਜ ਮਹਿਲ ਦੀ ਸ਼ਕਲ ਦਾ ਹੈ। ਇਸ ਕਰਕੇ ਇਸ ਨੂੰ ਦੱਖਣ ਦਾ ਤਾਜ ਮਹਿਲ ਵੀ ਕਿਹਾ ਜਾਂਦਾ ਹੈ ਜਾਂ ਦੂਜਾ ਤਾਜ ਮਹਿਲ ਵੀ ਕਿਹਾ ਜਾਂਦਾ ਹੈ। ਨੈਕਸਟ ਹੈ, ਬੰਗਾਲ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ? ਬੰਗਾਲ ਦਾ ਜੋ ਪਹਿਲਾ ਗਵਰਨਰ ਜਨਰਲ ਸੀ, ਉਹ ਸੀ Warren Hastings. Option number A is the right answer ਹੈ। ਵਾਰਨ ਹੇਸਟਿੰਗ ਹੈ ਜੋ 1772 ਤੋਂ ਲੈ ਕੇ 1785 ਈਸਵੀ ਤੱਕ ਇਹ ਭਾਰਤ ਦੇ ਵਿੱਚ ਰਿਹਾ ਸੀ। 1772 ਈਸਵੀ ਦੇ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ ਹੈ ਜੋ ਇਸ ਦੀ ਸਮਾਪਤੀ ਕੀਤੀ ਗਈ ਸੀ। ਰੈਗੂਲੇਟਿੰਗ ਐਕਟ 1773 ਈਸਵੀ ਕਲਕੱਤਾ ਦੇ ਵਿੱਚ ਇੱਕ ਸੁਪਰੀਮ ਕੋਰਟ ਦੇ ਦੌਰਾਨ ਇੱਕ ਸੁਪਰੀਮ ਕੋਰਟ ਦੀ ਸਥਾਪਨਾ ਕੀਤੀ ਗਈ ਸੀ, ਜੋ ਕਿ ਵਾਰਨ ਹੇਸਟਿੰਗ ਦੇ ਸਮੇਂ ਹੀ ਕੀਤੀ ਗਈ ਸੀ। ਨੈਕਸਟ ਹੈ, ਐਲਬਰਟ ਬਿੱਲ ਸੰਬੰਧੀ ਵਿਵਾਦ ਕਿਸ ਵਾਇਸਰਾਏ ਸਮੇਂ ਉੱਭਰਿਆ? ਇਸ ਦਾ ਰਾਈਟ ਆਨਸਰ ਹੈਗਾ option number A, Lord Ellenborough.
ਲਾਰਡ ਰਿਪਨ ਦੇ ਸਮੇਂ ਹੋਇਆ ਸੀ ਐਲਬਰਟ ਬਿੱਲ ਦਾ, ਸੌਰੀ। ਦੇਖੋ, ਲਾਰਡ ਰਿਪਨ ਹੈ ਜੋ ਇਹ 1880 ਤੋਂ ਲੈ ਕੇ 1884 ਈਸਵੀ ਤੱਕ ਭਾਰਤ ਰਿਹਾ ਸੀ। ਜੋ ਪਹਿਲਾ ਫੈਕਟਰੀ ਅਧਿਨਿਯਮ 1881 ਆਇਆ ਸੀ, ਇਹ ਵੀ ਰਿਪਨ ਦੁਆਰਾ ਹੀ ਲਿਆਂਦਾ ਗਿਆ ਸੀ, ਜਿਸ ਦੇ ਵਿੱਚ ਬਾਲ ਕਿਰਤ ਤੇ ਰੋਕ ਲਗਾਈ ਗਈ ਸੀ। ਰਿਪਨ ਦੇ ਸਮੇਂ ਚਰਚਿਤ ਐਲਬਰਟ ਬਿੱਲ ਪ੍ਰਸਤੁਤ ਕੀਤਾ ਗਿਆ ਸੀ 1883 ਈਸਵੀ ਦੇ ਵਿੱਚ। ਬਿੱਲ ਦੇ ਵਿੱਚ ਫੌਜਦਾਰੀ ਦੰਡ ਵਿਵਸਥਾ ਦੇ ਵਿੱਚ ਪ੍ਰਚਲਿਤ ਭੇਦਭਾਵ ਨੂੰ ਖਤਮ ਕਰਨ ਦੇ ਲਈ ਕਰਨ ਦਾ ਯਤਨ ਕੀਤਾ ਗਿਆ ਸੀ। ਬਿੱਲ ਦੇ ਵਿੱਚ ਭਾਰਤੀ ਨਿਆਂਧੀਸ਼ ਨੇ ਜੋ ਇਹਨਾਂ ਨੂੰ ਯੂਰੋਪੀਅਨਾਂ ਦੇ ਮੁਕੱਦਮਿਆਂ ਨੂੰ ਸੁਣਨ ਦਾ ਅਧਿਕਾਰ ਦਿੱਤਾ ਗਿਆ। ਇਸ ਬਿੱਲ ਦੀ ਅੰਗਰੇਜ਼ਾਂ ਦੁਆਰਾ ਕਠੋਰ ਆਲੋਚਨਾ ਕੀਤੀ ਗਈ ਸੀ ਤੇ ਇਸ ਦੇ ਕਾਰਨ ਰਿਪਨ ਹੈ ਜੋ ਇਸ ਨੂੰ ਵਾਪਸ ਇੰਗਲੈਂਡ ਬੁਲਾ ਲਿਆ ਗਿਆ ਸੀ। ਨੈਕਸਟ ਹੈ, ਮੁਸਲਿਮ ਲੀਗ ਦੀ ਸਥਾਪਨਾ ਸਮੇਂ ਭਾਰਤ ਦਾ ਵਾਇਸਰਾਏ ਕੌਣ ਸੀ? ਜਦੋਂ ਮੁਸਲਿਮ ਲੀਗ ਦੀ ਸਥਾਪਨਾ ਹੋਈ ਸੀ, ਉਸ ਸਮੇਂ ਭਾਰਤ ਦਾ ਵਾਇਸਰਾਏ ਕੌਣ ਸੀ? ਲਾਰਡ ਮਿੰਟੋ ਦੂਜਾ। Option number A is the right answer ਹੈ। ਲਾਰਡ ਮਿੰਟੋ ਦੂਜੇ ਦਾ ਕਾਰਜਕਾਲ 1905 ਤੋਂ ਲੈ ਕੇ 1910 ਈਸਵੀ ਤੱਕ ਦਾ ਹੈ। 1905 ਈਸਵੀ ਵਿੱਚ ਭਾਰਤ ਦੇ ਵਾਇਸਰਾਏ ਬਣੇ ਸੀ ਲਾਰਡ ਮਿੰਟੋ ਦਾ ਸਭ ਤੋਂ ਮਹੱਤਵਪੂਰਨ ਕੰਮ ਕੀ ਸੀ? ਭਾਰਤ ਸਚਿਵ ਮਾਰਲੇ ਦੇ ਸਹਿਯੋਗ ਦੇ ਨਾਲ ਲਿਆਇਆ ਗਿਆ ਭਾਰਤੀ ਪਰਿਸ਼ਦ ਐਕਟ 1909 ਦੇ ਵਿੱਚ ਮਾਰਲੇ ਮਿੰਟੋ ਅਧਿਨਿਯਮ ਸੀ ਜਾਂ ਮਾਰਲੇ ਮਿੰਟੋ ਸੁਧਾਰ ਸੀ। ਮਿੰਟੋ ਦੇ ਸਮੇਂ ਵਿੱਚ ਆਗਾ ਖਾਨ ਦੁਆਰਾ 1906 ਈਸਵੀ ਦੇ ਵਿੱਚ ਮੁਸਲਿਮ ਲੀਗ ਦੀ ਸਥਾਪਨਾ ਕੀਤੀ ਗਈ ਸੀ ਤੇ ਇਸ ਦੇ ਸਮੇਂ ਹੀ 1907 ਈਸਵੀ ਵਿੱਚ ਕਾਂਗਰਸ ਦਾ ਸੂਰਤ ਅਧਿਵੇਸ਼ਨ ਹੋਇਆ ਸੀ, ਜਿਸ ਦੇ ਵਿੱਚ ਕੀ ਕਾਂਗਰਸ ਹੈ ਜੋ ਦੋ ਧਿਰਾਂ ਦੇ ਵਿੱਚ ਵੰਡੀ ਗਈ ਸੀ। ਮੁਸਲਿਮ ਲੀਗ ਦੀ ਸਥਾਪਨਾ ਕਦੋਂ ਹੋਈ ਸੀ? 1906 ਈਸਵੀ ਦੇ ਵਿੱਚ ਹੋਈ ਸੀ। ਨੈਕਸਟ ਹੈ, 1819, ਸੌਰੀ, ਹਾਂ, 1857 ਦੀ ਕ੍ਰਾਂਤੀ ਨੂੰ ਸੈਨਿਕ ਵਿਦਰੋਹ ਦਾ ਨਾਮ ਕਿਸ ਨੇ ਦਿੱਤਾ? ਜੋ 1857 ਦੀ ਕ੍ਰਾਂਤੀ ਹੈ, ਇਸ ਨੂੰ ਸੈਨਿਕ ਵਿਦਰੋਹ ਦਾ ਨਾਮ ਕਿਸ ਨੇ ਦਿੱਤਾ ਸੀ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਡੀ, ਜੌਨ ਲਾਰੈਂਸ ਨੇ। ਇਸ ਤੋਂ ਇਲਾਵਾ ਜਵਾਹਰ ਲਾਲ ਨਹਿਰੂ ਨੇ ਆਪਣੀ ਪੁਸਤਕ ਦਾ ਡਿਸਕਵਰੀ ਆਫ ਇੰਡੀਆ ਦੇ ਵਿੱਚ 1857 ਦੇ ਵਿਦਰੋਹ ਨੂੰ ਸਾਮੰਤਾਂ ਦਾ ਵਿਦਰੋਹ ਦੱਸਿਆ ਸੀ। ਆਰ ਜੀ ਮਜੂਮਦਾਰ ਨੇ ਜੋ ਇਹਨਾਂ ਨੇ ਪਹਿਲਾ ਰਾਸ਼ਟਰੀ ਸੁਤੰਤਰਤਾ ਸੰਗਰਾਮ ਨਾ ਤਾਂ ਪਹਿਲਾ, ਨਾ ਹੀ ਰਾਸ਼ਟਰੀ ਅਤੇ ਨਾ ਹੀ ਸੁਤੰਤਰਤਾ ਸੰਗਰਾਮ ਸੀ, ਇਹ ਕਿਹਾ ਸੀ। ਐਸ ਐਨ ਸੇਨ ਨੇ ਕਿਹਾ ਸੀ, ਆਰੰਭ ਵਿੱਚ ਇਹ ਇੱਕ ਸੈਨਿਕ ਵਿਦਰੋਹ ਸੀ, ਪਰ ਬਾਅਦ ਵਿੱਚ ਇਹ ਸੁਤੰਤਰਤਾ ਸੰਗਰਾਮ ਵਿੱਚ ਬਦਲ ਗਿਆ। ਤੇ ਬੀ ਐਚ ਰਸੇਲ ਨੇ ਕਿਹਾ, 1857 ਦਾ ਵਿਦਰੋਹ ਸੁਤੰਤਰਤਾ ਸੰਘਰਸ਼ ਨਹੀਂ ਬਲਕਿ ਧਰਮ ਯੁੱਧ ਸੀ। ਇਹ ਫਰੈਂਡਸ, ਤੁਸੀਂ ਸਾਰੇ ਪੁਆਇੰਟ ਨੋਟ ਕਰ ਲਿਓ। ਨੈਕਸਟ ਹੈ, ਜੈ ਹਿੰਦ ਦਾ ਨਾਰਾ ਕਿਸ ਨੇ ਦਿੱਤਾ ਸੀ? ਜੈ ਹਿੰਦ ਦਾ ਨਾਰਾ ਇਹ ਕਿਸ ਨੇ ਦਿੱਤਾ ਸੀ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੀ, ਸੁਭਾਸ਼ ਚੰਦਰ ਬੋਸ ਨੇ ਦਿੱਤਾ ਸੀ ਜੈ ਹਿੰਦ ਦਾ ਨਾਰਾ। ਦੇਖੋ, ਇਸ ਤੋਂ ਇਲਾਵਾ ਹੋਰ ਆਪਾਂ ਥੋੜ੍ਹੇ ਦੇਖ ਲੈਂਦੇ ਹਾਂ ਵੀ ਕਿਹਨੇ ਕਿਹਨੇ ਕਿਹੜੇ ਕਿਹੜੇ ਨਾਅਰੇ ਦਿੱਤੇ ਸੀ। "ਸਵਰਾਜ ਹਮਾਰਾ ਜਨਮ ਸਿੱਧ ਅਧਿਕਾਰ ਹੈ", ਇਹ ਕਿਹਾ ਸੀ ਬਾਲ ਗੰਗਾਧਰ ਤਿਲਕ ਨੇ। "ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ", ਇਹ ਕਿਹਾ ਸੀ ਰਾਮ ਪ੍ਰਸਾਦ ਬਿਸਮਿਲ ਨੇ। "भारतवर्ष को तलवार के बल पर जीता गया था और तलवार के बल पर ही उसे ब्रिटेनी कब्जे में रखा जाएगा", ਇਹ ਕਿਹਾ ਸੀ ਲਾਰਡ ਐਲਗਿਨ ਨੇ। "सारे जहां से अच्छा हिंदोस्तां हमारा", ਇਕਬਾਲ ਨੇ ਕਿਹਾ ਸੀ। ਬੰਦੇ ਮਾਤਰਮ ਕਿਹਾ ਸੀ ਬੰਕਿਮ ਚੰਦਰ ਚਟਰਜੀ ਨੇ। ਹੇ ਰਾਮ ਕਿਹਾ ਸੀ ਮਹਾਤਮਾ ਗਾਂਧੀ ਨੇ। ਜਨ ਗਣ ਮਨ ਅਧਿਨਾਇਕ ਜੈ ਹੋ, ਇਹ ਕਿਹਾ ਸੀ ਰਵਿੰਦਰਨਾਥ ਟੈਗੋਰ ਨੇ। "Who lives if India dies?" Jawahar Lal Nehru ਨੇ ਕਿਹਾ ਸੀ। ਇਨਕਲਾਬ ਜਿੰਦਾਬਾਦ ਮੁਹੰਮਦ ਇਕਬਾਲ ਨੇ ਕਿਹਾ ਸੀ। ਕਰੋ ਜਾਂ ਮਰੋ ਦਾ ਨਾਅਰਾ ਦਿੱਤਾ ਸੀ ਮਹਾਤਮਾ ਗਾਂਧੀ ਨੇ। ਦਿੱਲੀ ਚਲੋ ਕਿਹਾ ਸੀ ਸੁਭਾਸ਼ ਚੰਦਰ ਬੋਸ ਨੇ। ਜੈ ਹਿੰਦ ਦਾ ਨਾਅਰਾ ਕਿਸ ਨੇ ਦਿੱਤਾ ਸੀ? ਸੁਭਾਸ਼ ਚੰਦਰ ਬੋਸ ਨੇ। ਹਿੰਦੂ ਹਿੰਦੋ ਹਿੰਦੁਸਤਾਨ, ਇਹ ਕਿਹਾ ਸੀ ਭਾਰਤੇਂਦੂ ਹਰੀਸ਼ ਚੰਦਰ ਨੇ। "तुम मुझे खून दो, मैं तुम्हें आज़ादी दूंगा", ਇਹ ਕਿਹਾ ਸੀ ਸੁਭਾਸ਼ ਚੰਦਰ ਬੋਸ ਨੇ। ਆਰਾਮ ਹਰਾਮ ਹੈ, ਜਵਾਹਰ ਲਾਲ ਨਹਿਰੂ ਨੇ ਕਿਹਾ ਸੀ। ਭਾਰਤ ਛੋੜੋ ਕਿਹਾ ਸੀ ਮਹਾਤਮਾ ਗਾਂਧੀ ਨੇ। ਵੇਦੋਂ ਕੀ ਓਰ ਲੌਟੋ, ਇਹ ਕਿਹਾ ਸੀ ਦਇਆਨੰਦ ਸਰਸਵਤੀ ਨੇ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important 20 MCQs। Please video useful ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.